ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਬਾਬਾ ਫੂਲਾ ਸਿੰਘ ਜੀ, ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਨੋਹਾ, ਜੱਦੀ ਪਿੰਡ ਅਜਨੋਹਾ, ਸੰਤ ਬਾਬਾ ਨਿਧਾਨ ਸਿੰਘ ਜੀ ਹਜੂਰ ਸਾਹਿਬ, ਜੱਦੀ ਪਿੰਡ ਨਡਾਲੋਂ, ਉਹਨਾਂ ਦੇ ਇਲਾਕੇ ਵਿੱਚ ਸੰਸਥਾ ਦੋ ਹਜ਼ਾਰ ਅਠਾਰਾਂ ਤੋਂ ਸਮਾਜ ਸੇਵਾ ਨਿਭਾ ਰਹੀ ਹੈ। ਸੰਸਥਾ ਵੱਲੋਂ ਪਿਛਲੇ ਸਾਲ ਪੰਜ ਬੂਟੇ ਮੋਟਰ ਤੇ ਮੁਹਿੰਮ ਸ਼ੁਰੂ ਕੀਤੀ ਸੀ। ਇਸ ਵਕਤ ਅਸੀਂ ਜਸਵਿੰਦਰ ਸਿੰਘ ਘੋਗੀ ਦੀ ਮੋਟਰ, ਜੋ ਕਿ ਪਿੰਡ ਅਜਨੋਹੇ ਤੋਂ ਨਡਾਲੋਂ ਜਾਂ ਰਾਜ ਮੋਟਰ, ਉੱਥੇ ਬੂਟੇ ਲਗਾਏ ਗਏ ਸੀ ਤੇ ਉੱਥੇ ਆਪਾਂ ਖੜੇ ਹਾਂ ਜੀ। ਤੇ ਮੈਂ ਕਿਸਾਨ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਜੀ ਕਿ ਆਪਣੀਆਂ ਮੋਟਰਾਂ ਤੇ ਘੱਟੋ ਘੱਟ ਚਾਰ ਜਾਂ ਪੰਜ ਬੂਟੇ ਜ਼ਰੂਰ ਲਗਾਓ ਜੀ। ਬੂਟੇ ਤੁਹਾਨੂੰ ਸਾਰੇ ਸਾਰੇ ਤੁਹਾਨੂੰ ਬੂਟੇ ਤੁਹਾਨੂੰ ਫ੍ਰੀ ਮਿਲਣਗੇ। ਪਿੰਡ ਅਜਨੋਹੇ ਤੋਂ ਆ ਕੇ, ਮੇਰੇ ਘਰੋਂ ਤੁਸੀਂ ਆ ਕੇ ਬੂਟੇ ਲਿਜਾ ਸਕਦੇ ਫੋਨ ਕਰਕੇ। ਤੇ ਦੂਜੀ ਬੇਨਤੀ ਮੈਂ ਸਰਕਾਰ ਨੂੰ ਕਰਨੀ ਚਾਹੁੰਦਾ ਹਾਂ ਜੀ, ਜਿਵੇਂ ਤੁਹਾਨੂੰ ਪਤਾ ਹੀ ਹੈ ਗੁੱਜਰ ਭਾਈਚਾਰਾ ਦੁਆਬੇ ਵਿੱਚ ਬਹੁਤ ਆ, ਤੇ ਗੁੱਜਰ ਭਾਈਚਾਰੇ ਵਿੱਚ ਜੋ ਮੱਝਾਂ ਚਾਰਨ ਜਾਂਦੇ ਆ ਅਵਾਰਾ ਆਪਣਾ ਸੜਕਾਂ ਤੇ ਖੇਤਾਂ 'ਚ, ਤੇ ਉਹਨਾਂ ਨੂੰ ਵੀ ਵਾਰਨਿੰਗ ਕੀਤੀ ਜਾਵੇ ਜੋ ਜਿਹੜੇ ਬੰਦਿਆਂ ਨੇ ਸਾਡੇ ਬੰਦੇ ਨੇ ਪਸ਼ੂ ਰੱਖੇ ਹੋਏ ਨੇ, ਹਨਾ ਜੀ, ਉਹ ਆਪਣੇ ਹਵੇਲੀ ਵਿੱਚ ਪੱਠੇ ਕੁਤਰ ਕੇ ਪਾਉਂਦੇ ਆ, ਤੇ ਇਹਨਾਂ ਦਾ ਵੀ ਸੜਕਾਂ ਤੇ ਆਉਣਾ ਬੰਦ ਕੀਤਾ ਜਾਵੇ, ਤਾਂ ਜੋ ਇਸ ਵਕਤ ਬਰਸਾਤ ਦੇ ਮੌਸਮ ਵਿੱਚ ਪੰਜਾਬ ਵਿੱਚ ਕਾਫੀ ਐਨ ਜੀ ਓ ਕੰਮ ਕਰ ਰਹੀਆਂ ਨੇ ਤੇ ਕਾਫੀ ਪੰਜਾਬ ਬੂਟੇ ਲੱਗ ਰਹੇ ਨੇ। ਬੂਟੇ ਕਾਮਯਾਬ ਤਾਂ ਹੋਣਗੇ ਜੇ ਜੇ ਜਿਹੜਾ ਗੁੱਜਰਾਂ ਦਾ ਮੱਝ ਮਾਫੀਆ ਇਹ ਬੰਦ ਹੋਊਗਾ ਜੀ। ਇੰਨੇ ਕੁ ਬੇਨਤੀਆਂ ਸਵੀਕਾਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਹਮਣੇ ਇਹ ਮੋਟਰ ਹੈ ਜੀ, ਜਸਵਿੰਦਰ ਸਿੰਘ ਘੋਗੀ ਦੀ ਮੋਟਰ ਹੈ ਜੀ। ਤੇ ਇਧਰੋਂ ਇਹ ਸਾਡੇ ਪਿੰਡੋਂ ਰਾਹ ਆ ਰਿਹਾ, ਸੜਕ ਆ ਰਹੀ ਹੈ ਜੀ, ਤੇ ਇੱਧਰ ਸੜਕ ਜਾ ਰਹੀ ਆ ਨਡਾਲੋਂ ਜੀ। ਸੰਤ ਬਾਬਾ ਨਿਧਾਨ ਸਿੰਘ ਹਜ਼ੂਰ ਜੱਦੀ ਪਿੰਡ ਨੂੰ ਨਡਾਲੋਂ ਸੜਕ ਜਾ ਰਹੀ ਹੈ ਜੀ। ਤੇ ਇੱਥੇ ਅਸੀਂ ਪਿਛਲੇ ਸਾਲ ਮੁਹਿੰਮ ਸ਼ੁਰੂ ਕੀਤੀ ਸੀ ਪੰਜ ਬੂਟੇ ਮੋਟਰ ਤੇ, ਪੰਜ ਬੂਟੇ ਮੋਟਰ ਤੇ ਮੁਹਿੰਮ ਸ਼ੁਰੂ ਕੀਤੀ ਸੀ। ਤੇ ਤੇ ਇਹ ਪੰਜ ਬੂਟੇ ਲਗਾਏ ਹੋਏ ਨੇ, ਚਾਰ ਬੂਟੇ ਇੱਥੇ ਲੱਗੇ ਹੋਏ ਨੇ ਜੀ, ਦੋ ਹੈਗੇ ਆ ਅਰਜੁਨ ਦੇ ਬੂਟੇ, ਇੱਕ ਨਿੰਮ ਦਾ ਤੇ ਇੱਕ ਸੁਹਾਂਜਣੇ ਦਾ। ਇਸੇ ਤਰ੍ਹਾਂ ਇੱਕ ਬੂਟਾ ਇੱਧਰ ਲਗਾਇਆ ਲਗਾਇਆ ਗਿਆ ਜੀ। ਇਹ ਕਾਫੀ ਇੱਕ ਦੋ ਵਾਰੀ ਭੰਨਦਾ ਕਿਸੇ ਲੱਗਦਾ ਗੁੱਜਰਾਂ ਭੰਨੇ ਕਿਨੇ ਭੰਨਿਆ, ਫੇਰ ਫੇਰ ਬੂਟਾ ਚੱਲ ਪਿਆ ਜੀ ਇਹ। ਠੀਕ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਬੂਟੇ ਬਹੁਤ ਵਧੀਆ ਹੋ ਗਏ ਉਹ ਆ। ਨਿੰਮ ਦਾ ਬੂਟਾ, ਸੁਹਾਂਜਣੇ ਦਾ ਬੂਟਾ, ਅਰਜੁਨ ਦਾ ਬੂਟਾ, ਤਿੰਨੇ ਹੀ ਮੈਡੀਸਨ ਬੂਟੇ ਆ ਜੀ। ਤੇ ਸੰਗਤਾਂ ਨੂੰ ਬੇਨਤੀ ਆ, ਖਾਸ ਕਰਕੇ ਕਿਸਾਨ ਭਰਾਵਾਂ ਨੂੰ, ਆਪਣੀ ਆਪਣੀ ਮੋਟਰ ਦੇ ਪੰਜ ਬੂਟੇ ਜ਼ਰੂਰ ਲਗਾਓ ਜੀ। ਤੇ ਜਿਹਨਾਂ ਬੂਟਾਂ ਬੂਟਿਆਂ ਦੀ ਲੋੜ ਹੋਵੇ, ਉਹ ਮੇਰੇ ਨਾਲ ਕਨੈਕਟ ਕਰਕੇ ਪਿੰਡ ਅਜਨੋਹੇ ਤੋਂ ਆ ਕੇ ਬੂਟੇ ਫ੍ਰੀ 'ਚ ਲਿਜਾ ਸਕਦੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।